ਬੜੇ ਉਦਮ ਤੇ ਉਤਸ਼ਾਹ ਦੇ ਨਾਲ ਸੰਗਤ ਸੇਵਾ ਕਰਦੀ ਹੈ ਜੀ। ਪੰਜ ਪਿਆਰੇ ਜਾ ਰਹੇ ਆ ਜੀ। ਸੰਗਤ ਜੀ, ਆਪਾਂ ਨੂੰ ਵੀ ਸੇਵਾ ਮਿਲ ਗਈ ਆ ਤੇ ਸੇਵਾ ਕਰ ਰਹੇ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪਿਆਰ ਭਰੀ। ਹੋਰ ਕੀ ਹਾਲ ਚਾਲ ਆ ਦੋਸਤੋ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅਰਸ਼ਦੀਪ ਸਿੰਘ ਬੈਟ ਕੇ ਬਾਲ ਖੇਡਣ ਦਾ, ਬਾਲ ਕਰਾਉਣ ਲੱਗਾ। ਓਏ ਲੰਘ ਗਈ, ਲੰਘ ਗਈ, ਲੰਘ ਗਈ। ਤੇ ਅੱਜ ਮੈਂ ਜਾ ਰਿਹਾ ਅੰਮ੍ਰਿਤਸਰ। ਅਸੀਂ ਚੰਡੀਗੜ੍ਹੋਂ ਰਾਤੀ ਲੇਟ ਹੀ ਕਾਫੀ ਆਏ ਹਾਂ ਤੇ ਹੁਣ ਮੈਂ ਅੰਮ੍ਰਿਤਸਰ ਚੱਲਿਆ। ਤੇ ਸਾਰਿਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ। ਵੀਡੀਓ ਤੁਹਾਨੂੰ 3-4 ਦਿਨ ਤੱਕ ਮਿਲੇਗੀ ਤੇ ਬਾਕੀ ਦੀ ਗੱਲਬਾਤ ਜਾ ਕੇ ਕਰਦੇ ਹਾਂ ਜੀ। ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਯਾਦ ਦੇ ਵਿੱਚ ਜਗ੍ਹਾ ਜਗ੍ਹਾ ਲੰਗਰ ਲੱਗੇ ਅਤੇ ਨਗਰ ਕੀਰਤਨ ਨਿਕਲ ਰਹੇ ਤੇ ਸ੍ਰੀ ਦਰਬਾਰ ਸਾਹਿਬ ਵਿਖੇ ਵੀ ਬਾਹਰ ਲੰਗਰ ਲੱਗਾ ਹੋਇਆ। ਇਹ ਥੜਾ ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ, ਇੱਧਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਸਥਾਨ ਹੈ ਤੇ ਪਾਸ ਹੀ ਲੰਗਰ ਲੱਗਿਆ। ਹਾਂਜੀ ਸੰਗਤ ਜੀ, ਪਹੁੰਚ ਚੁੱਕੇ ਹਾਂ ਅਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਅਤੇ ਮਹਾਰਾਜ ਜੀ ਨੇ ਹਾਜ਼ਰੀਆਂ ਭਰਵਾ ਹੀ ਲਈਆਂ ਹਨ ਤੇ ਜਗ੍ਹਾ ਜਗ੍ਹਾ ਨਗਰ ਕੀਰਤਨ ਨਿਕਲ ਰਿਹਾ ਤੇ ਜਗ੍ਹਾ ਜਗ੍ਹਾ ਲੰਗਰ ਲੱਗੇ। ਕਰੋ ਦਰਸ਼ਨ ਗੁਰੂ ਰਾਮਦਾਸ ਜੀ ਦੇ ਘਰ ਦੇ। ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਬਾਬਾ ਬੁੱਢਾ ਸਾਹਿਬ ਬੇਰੀ। ਸੰਗਤ ਜੀ, ਆ ਬੁੰਗੇ ਰਾਮਗੜ੍ਹੀਆ ਤੇ ਇੱਧਰ ਦੁੱਖ ਭੰਜਨੀ ਬੇਰੀ ਸਾਹਿਬ, ਉਹ ਗੇਟ ਲੰਗਰ ਹਾਲ ਦਾ ਆ। ਬਾਬਾ ਦੀਪ ਸਿੰਘ ਜੀ ਦੇ ਸਥਾਨ ਦੇ ਲਾਗੋਂ ਜਿਹੜਾ ਰਸਤਾ ਚੜ੍ਹਦਾ ਤੇ ਨਾਲ ਹੀ ਬਾਬਾ ਦੀਪ ਸਿੰਘ ਜੀ ਦਾ ਸਥਾਨ ਆ, ਤਿਆਰ ਹੋ ਰਿਹਾ ਆ। ਬਾਬਾ ਦੀਪ ਸਿੰਘ ਜੀ ਦਾ ਸਥਾਨ, ਇੱਥੇ ਤਿਆਰੀ ਚੱਲਣ ਡਈ।
ਇੱਕ ਇੱਕ ਹੀ ਅੱਡ ਲੱਗ।
ਹਾਂਜੀ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਦੀਵਿਆਂ ਦੀ ਸੇਵਾ ਚੱਲ ਰਹੀ ਹੈ ਜੀ। ਰਾਤ ਨੂੰ ਦੀਪਮਾਲਾ ਕੀਤੀ ਜਾਏਗੀ। ਦੀਪਮਾਲਾ ਕੀਤੀ ਜਾਏਗੀ ਗੁਰੂ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ। ਤੇ ਲਾਈਵ ਵਾਲੇ ਵੀਰ ਵੀ ਆ ਗਏ ਆ, ਹੁਣ ਲਾਈਵ ਚੱਲੇਗੀ ਗੁਰਬਾਣੀ। ਸੈਟਿੰਗ ਕਰਨ ਲੱਗੇ, ਕੈਮਰਾ ਟਰਾਈਪੋਡ ਲਾਤਾ।
ਸੰਗਤ ਸੇਵਾ ਕਰ ਰਹੀ ਹੈ ਜੀ ਦੀਵਿਆਂ ਦੀ। ਸਾਰੇ ਸਰੋਵਰ ਦੇ ਘੇਰੇ ਘੇਰੇ ਦੀਵਿਆਂ ਦੀ ਦੀਪਮਾਲਾ ਹੋਣੀ ਹੈ ਜੀ ਤੇ ਦੀਵਿਆਂ ਦੀ ਸਜਾਵਟ ਕਰ ਰਹੇ ਆ। ਮਹਾਰਾਜ ਜੀ ਦੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਦੀਵਿਆਂ ਦੀ ਸੇਵਾ ਚੱਲ ਰਹੀ ਹੈ ਤੇ ਸ਼ਾਇਦ ਫਿਰ ਆਤਿਸ਼ਬਾਜ਼ੀ ਵੀ ਦੇਖਣ ਨੂੰ ਮਿਲ ਸਕਦੀ ਹੈ ਰਾਤ ਨੂੰ। ਖੈਰ, ਮੈਂ ਤੇ ਹੁਣ ਚਾਲੇ ਪਾਉਣ ਲੱਗੇ ਹਾਂ ਜੀ ਤੇ ਆਤਿਸ਼ਬਾਜ਼ੀ ਸ਼ਾਇਦ ਰਾਤ ਹੋਏਗੀ। ਸੰਗਤ ਜੀ, ਆਪਾਂ ਨੂੰ ਵੀ ਸੇਵਾ ਮਿਲ ਗਈ ਆ ਤੇ ਸੇਵਾ ਕਰ ਰਹੇ ਆ ਤੇ ਬੜੀ ਭਾਗਾਂ ਵਾਲਿਆਂ ਨੂੰ ਸੇਵਾ ਮਿਲਦੀ ਹੈ ਜੀ। ਹਾਂਜੀ, ਸੇਵਾ ਚੱਲਣ ਡਈ ਆ ਜੀ। ਆਹ ਗੋਭੀ ਦੀ ਮਹਾਰਾਜ ਦੀ ਕਿਰਪਾ ਕਿੰਨੀ ਆ, ਸ਼ਲਗਮ ਉਧਰੋਂ ਹਨਾ। ਮਹਾਰਾਜ ਦੇ ਘਰ ਕਿਸੇ ਗੱਲ ਦਾ ਘਾਟਾ ਨਹੀਂ ਰਹਿੰਦਾ ਸੰਗਤ ਜੀ। ਗੁਰੂ ਬੜਾ ਬੇਅੰਤ ਆ, ਕਿਸੇ ਵੀ ਗੱਲ ਦੀ ਤੋਟ ਨਹੀਂ ਆਉਂਦੀ ਗੁਰੂ ਦੇ ਘਰ। ਲੱਖਾਂ ਦੀ ਗਿਣਤੀ 'ਚ ਆ ਕੇ ਰੋਜ਼ ਹੀ ਸੰਗਤ ਨਤਮਸਤਕ ਹੁੰਦੀ ਹੈ ਤੇ ਪ੍ਰਸ਼ਾਦਾ ਛਕਦੀ ਹੈ। ਤੇ ਇੱਧਰਲੀ ਸਾਈਡ ਚਾਹ ਦੇ ਲੰਗਰ ਚੱਲਦੇ ਰਹਿੰਦੇ ਚੱਤੇ ਪਹਿਰ, ਤੇ ਇੱਧਰ ਪ੍ਰਸ਼ਾਦੇ ਦਾ ਲੰਗਰ ਆ ਜੀ। ਹਾਂਜੀ ਸੰਗਤ ਜੀ, ਇੰਨੀ ਕੁ ਪਵਿੱਤਰ ਜਗ੍ਹਾ ਆ ਨਾ ਇਹ, ਗੁਰੂ ਸਾਹਿਬਾਨ ਆਪ ਇਸ ਸਥਾਨ ਤੇ ਆਪਣੇ ਹੱਥੀਂ ਸੇਵਾ ਕਰਦੇ ਰਹੇ, ਸੇਵਾ ਕਰਾਉਂਦੇ ਰਹੇ ਅਤੇ ਸੰਗਤਾਂ ਨੂੰ ਕੀਰਤਨ ਨਾਲ ਨਿਹਾਲ ਕਰਦੇ ਰਹੇ। ਗੋਬਿੰਦ ਪਾਤਸ਼ਾਹ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਦੀਪਮਾਲਾ ਕੀਤੀ ਜਾਣੀ ਆ। ਦੀਵੀਆਂ ਸਾਰੇ ਸਰੋਵਰ ਦੇ ਚਾਰ ਚੁਫੇਰੇ ਹੀ ਦੀਵੀਆਂ ਵਿਛਾ ਦਿੱਤੀਆਂ ਗਈਆਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਵੀ ਦੀਪਮਾਲਾ ਕੀਤੀ ਗਈ ਹੈ ਤੇ ਕੈਂਡਲਸ ਵੀ ਕਾਫੀ ਪਈ ਆ, ਮੋਮਬੱਤੀਆਂ, ਤੇ ਸਜਾਵਟ ਵੀ ਕੀਤੀ ਗਈ। ਬਹੁਤ ਸੁੰਦਰ ਸਥਾਨ ਲੱਗ ਰਿਹਾ ਜੀ। ਇਹ ਉਸ ਸਮੇਂ ਦੀ ਅਜੇ ਦੀਵਾਰ ਮੌਜੂਦ ਹੈ ਅੰਦਰ, ਪੁਰਾਤਨ ਸਮੇਂ ਦੀ। ਹਾਂਜੀ ਸੰਗਤ ਜੀ, ਦਰਸ਼ਨ ਆਪਾਂ ਕਰ ਲਏ ਆ ਸ਼੍ਰੀ ਦਰਬਾਰ ਸਾਹਿਬ ਵਿਖੇ ਤੇ ਹੁਣ ਆਪਣੀ ਬਸ ਤਿਆਰੀ ਆ, ਜੋੜੇ ਲੈਣ ਲੱਗੇ ਆ ਜੀ, ਫੇਰ ਮਿਲਦੇ ਆ। ਹਾਂਜੀ ਸੰਗਤ ਜੀ, ਗੁਰਦੁਆਰਾ ਛੇਹਾਰਟਾ ਸਾਹਿਬ ਦੀ ਪਾਲਕੀ ਸਾਹਿਬ ਨਿਕਲ ਰਿਹਾ ਜੀ। ਆਹ ਸੰਗਤਾਂ ਤੁਰੀਆਂ ਆਉਂਦੀਆਂ, ਸੇਵਾ ਕਰਦੀਆਂ। ਇਹ ਸਾਨੂੰ ਖੰਡ ਵਾਲੇ ਮਿਲਿਆ ਗੁਰਦੁਆਰਾ ਛੇਹਾਰਟਾ ਸਾਹਿਬ ਦਾ ਪਾਲਕੀ ਸਾਹਿਬ। ਸੰਗਤ ਜੀ, ਦਰਬਾਰ ਸਾਹਿਬੋਂ ਆ ਰਹੇ ਸਾਂ ਤੇ ਗੁਰਦੁਆਰਾ ਛੇਹਾਰਟਾ ਸਾਹਿਬ ਦਾ ਨਗਰ ਕੀਰਤਨ ਨਿਕਲ ਰਿਹਾ ਜੀ। ਸੰਗਤਾਂ ਸੇਵਾ ਕਰਦੀਆਂ ਹੋਈਆਂ, ਆਹ ਝਾੜੂ ਵਾਲੀਆਂ ਸੰਗਤਾਂ ਪਿੱਛੇ ਆਉਂਦੀਆਂ ਨਾਲੋਂ ਨਾਲ। ਇਹਦੇ ਬਹੁਤ ਵੱਡੇ ਪ੍ਰਬੰਧ ਕੀਤੇ ਜਾਂਦੇ ਆ ਤੇ ਗੁਰੂ ਸਾਹਿਬ ਦੀ ਬਹੁਤ ਮਿਹਰ ਹੈ ਜੀ। ਛੇਹਾਰਟਾ ਸਾਹਿਬ ਤੋਂ ਨਗਰ ਕੀਰਤਨ ਰਵਾਨਾ ਹੁੰਦਾ ਜੀ, ਫਿਰ ਵਡਾਲੀ ਸਾਹਿਬ ਜਾਂਦਾ, ਵਡਾਲੀ ਸਾਹਿਬ ਤੋਂ ਹੁੰਦਾ ਆ ਇੱਧਰ ਨੂੰ ਲੋਕਲ ਜਿੱਦਾਂ ਦਵਾਈਆਂ ਵਾਲੇ, ਸੰਧੂ ਕਲੋਨੀ, ਭੱਲਾ ਕਲੋਨੀ, ਫਿਰ ਸੰਧੂ ਕਲੋਨੀ ਵਾਲੀ ਸਾਈਡ ਆਉਂਦਾ। ਹੁਣ ਖੰਡ ਵਾਲਿਓ ਹੁੰਦਾ ਆ ਵੀ ਸੰਗਤਾਂ ਵੀ ਫੌਜਾਂ ਲੱਗੀਆਂ ਨਗਰ ਕੀਰਤਨ 'ਚ। ਨਗਰ ਕੀਰਤਨ ਬਹੁਤ ਵੱਡੀ ਤਾਦਾਦ ਦੇ ਵਿੱਚ ਪਿੱਛੇ ਆ। ਤੇ ਇਹ ਸੰਗਤ ਜੀ ਜਿੱਦਾਂ ਅੱਗੇ ਦੇ ਸਾਫ਼ ਸਫਾਈ ਵਾਲੇ ਸਿੰਘ ਹੀ ਆਉਂਦੇ ਆ ਜਿੱਦਾਂ, ਤੇ ਗੁਰੂ ਸਾਹਿਬ ਦੀ ਇੰਨੀ ਕੁ ਜ਼ਿਆਦਾ ਮਿਹਰ ਆ, ਯਾਨੀ ਕਿ ਆਹ ਵੇਖੋ ਹੁਣ ਆਤਿਸ਼ਬਾਜ਼ੀ ਵੀ ਕੀਤੀ ਜਾ ਰਹੀ ਆ। ਆਤਿਸ਼ਬਾਜ਼ੀ ਹੋ ਰਹੀ ਹੈ ਇੱਧਰ। ਸ਼ਾਟ ਚਲਾਏ ਜਾ ਰਹੇ, ਜਿਹੜੇ ਸ਼ਾਟ ਨਹੀਂ ਹੁੰਦੇ ਵੱਡੇ, ਇਹ ਦਿਨ ਦਾ ਕਰਕੇ ਥੋੜ੍ਹੇ ਜਿਹੇ ਚੰਗੇ ਜਿਹੇ ਨਹੀਂ ਲੱਗਣ, ਮਤਲਬ ਕਿ ਦਿਨ ਹੈ ਨਾ, ਰਾਤ ਹੁੰਦੀ ਤੇ ਉਹ ਸੋਹਣੇ ਲੱਗਦੇ ਆ। ਤੁਸੀਂ ਦੇਖ ਸਕਦੇ ਸੰਗਤ ਬਹੁਤ ਵੱਡੀ ਤਾਦਾਦ ਦੇ ਵਿੱਚ, ਪਿੱਛੋਂ ਸੰਗਤ ਬਹੁਤ ਦੂਰ ਤੱਕ ਸੰਗਤ ਆਉਂਦੀ ਆ ਤੇ ਆ ਸਾਰੀ ਸਾਫ਼ ਸਫਾਈ ਸੰਗਤ ਕਰਨ ਡਈ ਆ। ਮੈਂ ਥੋੜ੍ਹਾ ਪਿੱਛੇ ਖਲੋਤਾ ਵੀ ਸੰਗਤ, ਮੈਂ ਰਸਤੇ 'ਚ ਕਾਹਨੂੰ ਵਿਘਨ ਪਾਉਣਾ। ਆਹ ਵੀ ਸਾਫ਼ ਸਫਾਈ ਕਰਦੀ ਹੋਈ ਸੰਗਤ। ਆ ਬੀਬੀਆਂ ਗਲਤ ਜਗ੍ਹਾ ਤੇ ਖਲੋ ਗਈਆਂ। ਸੋਨੂ ਜੀ, ਸੋਨੂ ਜੀ। ਹਾਂ। ਕੀ ਹਾਲ ਜੀ? ਠੀਕ ਠਾਕ, ਵਧੀਆ, ਠੀਕ ਠਾਕ। ਸੰਗਤ ਡਈ ਆ ਸਫਾਈ ਕਰਨ ਤੇ ਵੇਖੋ ਜੀ, ਸੰਗਤ ਸਫਾਈ ਕਰਦੀ ਹੋਈ। ਗੁਰੂ ਮਹਾਰਾਜ ਜੀ ਦੀ ਇੰਨੀ ਕਿਰਪਾ ਹੈ ਨਾ ਕਿ ਅੰਤ ਹੀ ਨਹੀਂ ਕੋਈ ਜਿੱਦਾਂ। ਆਏ ਸੰਗਤ ਇੱਥੇ, ਸੰਗਤ ਨੇ ਨਗਾਰਾ ਰੱਖਿਆ, ਨਗਾਰਾ ਵਜਾਉਂਦੇ। ਨਗਾਰਾ ਵਜਾਉਂਦੀ ਹੈ। ਆਹ ਛੋਟੇ ਭੁਝੰਗੀ ਸੇਵਾ ਕਰਨ ਦਾ ਪਿੱਛੇ। ਉਹ ਸ਼ਾਟ ਚੱਲ ਰਿਹਾ ਸੰਗਤ ਜੀ, ਪਰ ਥੋੜ੍ਹਾ ਜਿਹਾ ਹਨੇਰਾ ਹੁੰਦਾ ਨਾ, ਬੜੇ ਸੋਹਣੇ ਲੱਗਣੇ। ਆਏ ਮਹਾਰਾਜ ਜੀ ਦਾ ਪ੍ਰਕਾਸ਼ ਆ ਰਿਹਾ ਜੀ, ਪਾਲਕੀ ਸਾਹਿਬ ਆ ਰਿਹਾ।
ਦਰਸ਼ਨ ਲਿਖੇ ਸੀ ਕਰਮਾਂ 'ਚ ਵੇਲੋ, ਉਸ ਟਾਈਮ ਤੇ ਮੈਂ ਲੰਘਣ ਦਿਆ ਤੇ ਕੁਦਰਤੀ ਤੇ ਕਰਮਾਂ ਦੇ ਵਿੱਚ ਦਰਸ਼ਨ ਲਿਖੇ ਸੀ ਤੇ ਹੋ ਚੱਲੇ ਆ। ਨਹੀਂ ਤੇ ਅਸੀਂ ਪਾਪੀ ਜਿੱਦਾਂ ਮਤਲਬ ਕਿ ਸਵੇਰ ਦਾ ਮਨ ਬਣਾਉਂਦੇ ਆ, ਛੇਹਰਟੇ ਸਾਹਿਬ ਦੀ ਪਾਲਕੀ ਤੇ ਜਾਂਦੇ ਆ ਤੇ ਫੇਰ ਐਵੇਂ ਡਿਲੇ ਹੋ ਗਿਆ ਉਹਦਾ ਕਰਕੇ। ਤੇ ਮਹਾਰਾਜ ਜੀ ਦਰਸ਼ਨ ਕਰਾਵੇ ਤੇ ਫੇਰ ਹੀ ਆਏ। ਆਹ ਪਾਲਕੀ ਸਾਹਿਬ ਆ ਰਿਹਾ ਜੀ। ਆਹ ਵੇਖੋ, ਨਾਲ ਢੋਲ ਡੱਗਾ ਜਾ ਰਿਹਾ। ਆਹ ਸੰਗਤ ਸੇਵਾ ਕਰਦੀ ਹੈ ਜੀ। ਮਹਾਰਾਜ ਜੀ ਦਾ ਪ੍ਰਕਾਸ਼ ਆ ਰਿਹਾ ਜੀ। ਬੜੇ ਉਦਮ ਤੇ ਉਤਸ਼ਾਹ ਦੇ ਨਾਲ ਸੰਗਤ ਸੇਵਾ ਕਰਦੀ ਹੈ ਜੀ। ਕੀ ਹਾਲ ਜੀ? ਆਹ ਬਾਬਾ ਪੰਜ ਪਿਆਰੇ ਜਾ ਰਹੇ ਆ ਜੀ। ਮਹਾਰਾਜ ਜੀ ਦਾ ਪ੍ਰਕਾਸ਼ ਆ ਰਿਹਾ ਜੀ, ਪਾਲਕੀ ਸਾਹਿਬ ਆ ਰਿਹਾ। ਓ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਮਿਹਰ। ਕਿੰਨਾ ਸੋਹਣਾ ਸ਼ਿੰਗਾਰਿਆ ਮਹਾਰਾਜ, ਬਹੁਤ ਸੋਹਣਾ ਸ਼ਿੰਗਾਰਿਆ ਜੀ ਪਾਲਕੀ ਸਾਹਿਬ।
ਗੁਜ਼ਰ ਕੇ ਗੁਜ਼ਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੈਂ ਠੰਡੇ ਬੁਰਜ ਚ ਪੋਤਿਆਂ ਨੂੰ,
ਕਿਉਂਕਿ ਸੰਗਤ ਪਿੱਛੇ ਬਹੁਤ ਜ਼ਿਆਦੀ, ਇਸ ਕਰਕੇ ਆਪਾਂ ਇੱਥੇ ਨਮਸਕਾਰ ਕਰਤੀ।
ਸਮਝਾਉਂਦੀ ਰਹੀ, ਤੁਸੀਂ ਜ਼ੁਲਮ
ਸੰਗਤ ਬਹੁਤ ਲੰਮੀ ਕਤਾਰ ਦੇ ਵਿੱਚ ਆ।
ਮੈਂ ਇਹੋ ਸਬਕ ਸਿਖਾਉਂਦੀ ਰਹੀ। ਮੈਂ ਠੰਡੇ ਬੁਰਜ ਚ ਪੋਤਿਆਂ ਨੂੰ।
ਨਾਲ ਸਾਰੇ ਪ੍ਰਬੰਧ ਕੀਤੇ ਜਾਂਦੇ ਆ ਸੰਗਤ ਨੂੰ ਲੰਘਾਉਣ ਦੇ। ਪਰਲੇ ਪਾਸੇ ਵੀ ਸੇਵਾਦਾਰ ਲੱਗੇ ਆ। ਬਹੁਤ ਵੱਡੀ ਤਾਦਾਦ ਦੇ ਵਿੱਚ ਆ ਨਗਰ ਕੀਰਤਨ ਆਉਂਦਾ ਜੀ। ਪਿੱਛੋਂ ਦੂਰ ਤੱਕ ਨਗਰ ਕੀਰਤਨ ਹੈ ਜੀ ਛੇਹਰਟਾ ਸਾਹਿਬ ਦਾ। ਬੜੀ ਮਿਹਰ ਹੈ ਮਹਾਰਾਜ ਦੀ। ਦੂਰ ਤੱਕ ਨਗਰ ਕੀਰਤਨ ਹੈ ਪਿੱਛੋਂ ਆਉਂਦਾ।
ਹੁਣ ਅਸੀਂ ਸਮਾਪਤੀ ਕਰ ਦੇਣੀ ਆ ਕਿਉਂਕਿ ਨਗਰ ਕੀਰਤਨ ਬਹੁਤ ਲੰਮਾ ਤੇ ਫਿਰ ਅੱਗੋਂ ਫਿਰ ਜਾ ਕੇ ਆਪਾਂ ਖਲੋਨੇ ਆ ਜੀ। ਸੰਗਤ ਜੀ, ਪਿੰਡ ਛਿੱਡਣ ਵਿਖੇ ਵੀ ਪਾਲਕੀ ਸਾਹਿਬ ਨਿਕਲ ਰਿਹਾ ਜੀ। ਅੱਗੇ ਪਾਲਕੀ ਸਾਹਿਬ ਜਾ ਰਿਹਾ, ਸੰਗਤ ਸਾਰੀ ਪਿੱਛੇ ਪਿੰਡ ਛਿੱਡਣ। ਇੱਥੇ ਮੈਂ ਆਇਆ ਹਾਂ ਕੋਈ ਕੰਮ ਤੇ ਇੱਥੇ ਆਪਣੇ ਲਾਗੇ ਹੀ ਆ ਛਿੱਡਣ।